ਇੰਨੇ ਕੁ ਟਾਈਮ ਦਾ ਗਿਆ ਹੈ। ਅਸੀਂ ਇਸ ਗੱਲ ਵੱਲ ਧਿਆਨ ਨਹੀਂ ਦਿੰਦੇ। ਨਿਆਣੇ ਨੂੰ ਬਹਾਨਾ ਲੱਭ ਜਾਂਦਾ ਵੀ ਮੈਂ ਆਹ ਬਹਾਨਾ ਮਾਂ ਪਿਓ ਨੂੰ ਪਹਿਲੇ ਸੋਚਿਆ ਹੁੰਦਾ। ਇਹਨੂੰ ਚੰਗੀ ਤਰ੍ਹਾਂ ਸੋਚੋ। ਮਾੜੇ ਬੰਦੇ ਨਾਲ ਬਹਿੰਦਾ, ਨਸ਼ੇ ਵਾਲੇ ਨਾਲ ਬਹਿੰਦਾ, ਇਹਦਾ ਵੀ ਖਿਆਲ ਰੱਖੋ ਭਾਈ, ਉਹ ਸੰਗਤੀ ਨੂੰ ਕਹਿਣਾ। ਅਸੀਂ ਇਹ ਗੱਲਾਂ ਜਿਹੜੀਆਂ ਸਾਡੀਆਂ ਗਈਆਂ, ਜਿਹਦੇ ਕਰਕੇ ਵੱਡੇ ਬੱਚੇ ਹੋ ਕੇ ਵਿਗੜ ਜਾਂਦੇ ਆ। ਫਿਰ ਸਾਡੇ ਕੰਟਰੋਲ ਤੋਂ ਬਾਹਰ। ਤੇ ਸਿਰਫ ਸਾਨੂੰ ਬੱਚਿਆਂ ਤੇ ਕੰਟਰੋਲ ਕਰਨ ਦਾ ਹੈ। ਅਸੀਂ ਬੱਚਿਆਂ ਤੇ ਕੰਟਰੋਲ ਕਿਵੇਂ ਕਰਨਾ ਹੈ ਤੇ ਕਿਵੇਂ ਇਸ ਜਿਹੜਾ ਆ ਨਸ਼ਿਆਂ ਦਾ ਕੰਮ ਕਰਦਾ ਕੰਮ, ਉਹ ਇਹ ਆ ਵੀ ਪਿੰਡ ਤਲਵੰਡੀ ਜੱਟਾਂ ਦੇ ਵਿੱਚ ਕੋਈ ਐਡਾ ਵੀ ਨਸ਼ਾ ਹੈ ਨਹੀਂ, ਪਰ ਫਿਰ ਵੀ ਜਿਹੜਾ ਹੈ ਪੁਲਿਸ ਕੋਲ ਇਤਲਾਹ ਉਦੋਂ ਪਹੁੰਚਦੀ ਆ ਜਦੋਂ ਸਾਰੇ ਪਿੰਡ ਵਿੱਚ ਫੈਲੀ ਹੁੰਦੀ ਤੇ ਬਾਅਦ ਵਿੱਚ ਸਾਡੇ ਕੋਲ ਆਉਂਦੀ ਆ, ਜਾਂ ਅੱਤ ਦੇ ਦੁਖੀ ਹੋ ਜਾਂਦੇ ਆ, ਫਿਰ ਸਾਡੇ ਕੋਲ ਆਉਂਦੇ ਆ, ਇਹ ਫਲਾਨੇ ਮੁੰਡੇ ਨੇ ਸਾਡਾ ਮੁੰਡਾ ਜਿਹੜਾ ਨਸ਼ਿਆਂ ਤੇ ਲਾ ਦਿੱਤਾ, ਜਾਂ ਉਸ ਵੇਲੇ ਆਉਂਦੇ ਆ। ਆਂਢੀ ਗੁਆਂਢੀ ਜੇ ਕੋਈ ਉਲਾਂਭਾ ਦਿੰਦਾ ਆ, ਉਹਦਾ ਜਿਹੜਾ ਲੱਗ ਚੁੱਕਾ ਨਸ਼ੇ ਨੂੰ, ਉਹ ਲਈ ਸਰਕਾਰ ਨੇ ਬੜਾ ਵਧੀਆ ਉਪਰਾਲਾ ਕੀਤਾ ਹੈ, ਉਹਦਾ ਫ੍ਰੀ ਇਲਾਜ। ਮੈਨੂੰ ਦੱਸ ਦਿਓ, ਮੈਂ ਲੈ ਲੂੰਗਾ।
ਇੱਕ ਪੰਜਾਬ ਹੀ ਸੀ ਜਿਹੜਾ ਹਿੱਕ ਡਾਹ ਕੇ ਮੂਹਰੇ ਖੜਦਾ ਸੀ ਔਰ ਜਿਹੜੇ ਲੁੱਟ ਕੇ ਸਮਾਨ ਲੈ ਕੇ ਜਾਂਦੇ ਹੁੰਦੇ ਸੀ, ਉਹ ਪੰਜਾਬ ਦੇ ਬਹਾਦਰ ਸੂਰਬੀਰ ਲੋਕ ਜਿਹੜੇ ਆ, ਉਹਨਾਂ ਤੋਂ ਖੋਹ ਲੈਂਦੇ ਸੀ ਔਰ ਉਹਨਾਂ ਦੀ ਲੁੱਟ ਇਹ ਆ, ਮਤਲਬ ਉਹਨਾਂ ਨੇ ਲੁੱਟ ਕੇ ਲੁੱਟਿਆ ਸਮਾਨ ਆਪਣੇ ਦੇਸ਼ ਵਿੱਚ ਰੱਖਦੇ ਸੀ। ਉਹ ਪੰਜਾਬੀ ਜਿਹੜੇ ਸੂਰਬੀਰ ਯੋਧੇ ਆ, ਇਹ ਸਭ ਤੋਂ ਪਹਿਲਾਂ ਜਿਹੜੇ ਸਾਡਾ ਗੁਆਂਢੀ ਮੁਲਕ ਹੈ, ਭਾਵੇਂ ਪਾਕਿਸਤਾਨ ਹੈ, ਭਾਵੇਂ ਉਹ ਬੰਗਲਾਦੇਸ਼ ਹੈ, ਭਾਵੇਂ ਕੋਈ ਹੋਰ ਵੀ ਸਾਡਾ ਗੁਆਂਢੀ ਦੇਸ਼ ਹੈ, ਉਹਦੇ ਹਮੇਸ਼ਾ ਇਹ ਮਨ 'ਚ ਰੜਕਦੀ ਰਹੀ ਆ ਕਿ ਕਿਸੇ ਨਾ ਕਿਸੇ ਤਰ੍ਹਾਂ ਜੇ ਭਾਰਤ ਦੇ ਉੱਤੇ ਹਮਲਾ ਕਰਨਾ, ਭਾਰਤ ਨੂੰ ਜਿੱਤਣਾ, ਤਾਂ ਸਭ ਤੋਂ ਪਹਿਲਾਂ ਪੰਜਾਬ ਨੂੰ ਜਿਹੜਾ ਆ, ਉਹ ਜਿੱਤਣਾ ਜ਼ਰੂਰੀ ਆ। ਉਹਦੇ ਲਈ ਉਹਨਾਂ ਨੇ ਤਰ੍ਹਾਂ ਤਰ੍ਹਾਂ ਦੇ ਹੱਥਕੰਡੇ ਅਪਣਾਏ। ਸਾਡੇ ਪੰਜਾਬ ਦੀ ਨੌਜਵਾਨੀ ਨੂੰ ਉਹਨਾਂ ਨੇ ਤਹਿਸ ਨਹਿਸ ਕਰਨ ਦੇ ਲਈ ਬੜੇ ਯਤਨ ਕੀਤੇ। ਤੋ ਇਤਿਹਾਸ ਇਸ ਗੱਲ ਦਾ ਗਵਾਹ ਹੈ। ਜੇ ਮੈਂ ਬਹੁਤਾ ਦੂਰ ਨਾ ਜਾਵਾਂ, ਸਿਰਫ 40 ਕੁ ਸਾਲ ਪਿੱਛੇ ਚੱਲ ਜਾਓ, ਜਿਹੜਾ 1980 ਦਾ ਦੌਰ ਸੀ, 1980 ਤੋਂ ਲੈ ਕੇ 2002 ਤੱਕ ਜਿਹੜਾ 20-22 ਸਾਲ ਦਾ ਸਮਾਂ ਸੀ, ਉਸ ਸਮੇਂ ਦੇ ਦੌਰਾਨ ਪੰਜਾਬ ਨੇ ਬਹੁਤ ਵੱਡਾ ਸੰਤਾਪ ਹੰਢਾਇਆ। ਉਸ ਮੌਕੇ ਦੇਖੋ ਕਿ ਜਦੋਂ ਇਹ ਸਾਡਾ ਅੱਤਵਾਦ ਦਾ ਦੌਰ ਚੱਲਦਾ ਸੀ, ਭਰਾ ਮਾਰੂ ਜੰਗ ਸ਼ੁਰੂ ਕਰਵਾਈ, ਵਿਦੇਸ਼ੀ ਤਾਕਤਾਂ ਦੀ ਸ਼ਹਿ ਦੇ ਉੱਤੇ ਕੋਈ ਸਮਾਜ ਵਿਰੋਧੀ ਅਨਸਰ ਸਾਡੇ ਪੰਜਾਬ ਦੇ ਨਾਲ ਰਲ ਕੇ ਸਾਡੇ ਪੰਜਾਬ ਦੀ ਨੌਜਵਾਨੀ ਨੂੰ ਤਹਿਸ ਨਹਿਸ ਕੀਤਾ। ਭਰਾ ਮਾਰੂ ਜੰਗ ਸ਼ੁਰੂ ਹੋਈ, ਜਿੱਥੇ ਪੁਲਿਸ ਮੁਲਾਜ਼ਮ ਸਾਡੇ ਵੀਰ, ਉਹਨਾਂ ਦਾ ਵੱਡੇ ਪੱਧਰ ਤੇ ਨੁਕਸਾਨ ਹੋਇਆ, ਉੱਥੇ ਨਾਲ ਦੀ ਨਾਲ ਸਾਡਾ ਨੌਜਵਾਨ ਪੀੜ੍ਹੀ ਦਾ ਵੀ ਵੱਡੇ ਪੱਧਰ ਤੇ ਨੁਕਸਾਨ ਹੋਇਆ। ਹਾਲਾਤ 90-92 ਦੇ ਵਿੱਚ ਅਜਿਹੇ ਹੋ ਗਏ ਸੀ, ਜਿਹੜਾ ਸਾਲ 92 ਸੀ, 92 ਦੇ ਵਿੱਚ ਅਜਿਹੇ ਹਾਲ ਹੋ ਗਏ ਸੀ ਕਿ ਪੰਜਾਬ ਦੇ ਪਿੰਡਾਂ ਦੇ ਵਿੱਚ 18 ਸਾਲ ਤੋਂ ਲੈ ਕੇ 35 ਸਾਲ ਤੱਕ ਕੋਈ ਨੌਜਵਾਨ ਨਜ਼ਰ ਨਹੀਂ ਆਉਂਦਾ ਸੀ।
ਬਹੁਤ ਸਾਰੀ ਸਾਡੀ ਜਵਾਨੀ ਜਿਹੜੀ ਹੈ, ਇਕਜੁੱਟ ਹੋ ਕੇ ਇਹ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਰਹਾਂਗੇ। ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਨਹੀਂ ਵਿਕਣ ਦੇਵਾਂਗੇ। ਅਸੀਂ ਕਿਸੇ ਵੀ ਨਸ਼ਾ ਤਸਕਰ ਨੂੰ ਪਿੰਡ ਵਿੱਚ ਵੜਨ ਨਹੀਂ ਦੇਵਾਂਗੇ। ਸਾਡੇ ਪਿੰਡ ਵਿੱਚ ਜੋ ਵੀ ਨਸ਼ਾ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ। ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਾਵਾਂਗੇ। ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਖੁਦ ਵੀ ਜ਼ਮਾਨਤ ਨਹੀਂ ਕਰਾਵਾਂਗੇ ਅਤੇ ਪਿੰਡ ਦੇ ਕਿਸੇ ਹੋਰ ਵਿਅਕਤੀ ਨੂੰ ਵੀ ਜ਼ਮਾਨਤ ਦੇਣ ਤੋਂ ਰੋਕਾਂਗੇ। ਅਸੀਂ ਸਾਰਾ ਪਿੰਡ ਮਿਲ ਕੇ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਛੋਟੇ ਬ੍ਰਦਰ ਜੀ ਸੋਹਣ ਲਾਲ ਢਿੰਡਾ ਜੀ ਪਹੁੰਚੇ ਹਨ, ਜਿਹੜੇ ਕਿ ਸਾਡੇ ਪਿੰਡ ਦੇ ਵਿੱਚ ਜੋ ਜਗ੍ਹਾ ਹੁਣ ਸਾਡਾ ਪਿੰਡ ਬਹੁਤ ਜ਼ਿਆਦਾ ਹੀ ਧਾਰਮਿਕ ਖਿਆਲਾਂ ਦਾ ਅਤੇ ਬਹੁਤ ਤਰੱਕੀ ਹੈ ਜੀ। ਤੁਸੀਂ ਦੇਖ ਲਿਓ, ਸਫਾਈ ਵੀ ਪਿੰਡ 'ਚ ਬਹੁਤ ਜ਼ਿਆਦਾ ਆ। ਬਾਕੀ ਜਿਹੜਾ ਕੋਈ ਕੰਮ ਰਹਿੰਦਾ ਉਹ ਸਾਡੇ ਮੈਡਮ ਸਰਪੰਚ ਰਫਾਲ ਕੌਰ ਜੀ ਅਤੇ ਸਾਡੇ ਜੇਈ ਸਾਹਿਬ, ਤੁਸੀਂ ਭਾਜੀ ਹੁਣੀ ਬੀਡੀਓ ਸਾਹਿਬ ਬੈਠੇ ਹਨ, ਐਸਐਚਓ ਸਾਹਿਬ, ਸਾਰੇ ਹੀ ਸਤਿਕਾਰਯੋਗ ਆ। ਬਾਕੀ ਇਹਦੇ ਵਿੱਚ ਕੋਈ ਪਾਰਟੀ ਬਾਜੀ ਨਹੀਂ, ਪਿੰਡ ਵਿੱਚ ਜਿਹੜਾ ਵਿਕਾਸ ਆ, ਚਾਹੇ ਕਿਸੇ ਦੇ ਖੂਹ ਨੂੰ ਸੜਕ ਜਾਂਦੀ ਆ, ਅਸੀਂ ਉਹ ਵੀ ਲਿਖ ਕੇ ਦਿੱਤੀ ਆ, ਚਾਹੇ ਇਹ ਗੁਰੂ ਆਪਣੇ ਕਲਸੀ ਜਠੇਰਿਆਂ ਦੀ ਤਾਂ ਪੰਜਾਬ ਲੈਵਲ ਤੇ ਸੜਕ ਇਹ, ਕਿਉਂਕਿ ਸਾਰੇ ਕਲਸੀ ਜਠੇਰਿਆਂ ਦੇ ਜਠੇਰੇ ਇੱਥੇ ਸਾਡੇ ਪਿੰਡ ਆ। ਪਹਿਲਾਂ ਪੱਕੀ ਸੜਕ ਬਣਾਈ ਸੀ ਜਦੋਂ ਮੈਂ ਬਲਾਕ ਸੰਮਤੀ ਮੈਂਬਰ ਸੀ। 60 ਸਾਲ ਉਮਰ ਹੋ ਗਈ ਮੇਰੀ ਤਕਰੀਬਨ। ਅਸੀਂ ਆਪਣੇ ਪਿੰਡ ਨੂੰ ਜਿੰਨੇ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।